ਪ੍ਰੇਮਿਕਾ ਨੇ ਵਿਆਹ ਤੋਂ ਮਨਾ ਕਰ ਦਿੱਤਾ ਤੇ ਬਾਊਂਸਰ ਪ੍ਰੇਮੀ ਨੇ ਦੇਖੋ ਘਰ ਦੇ ਮੂਹਰੇ ਕਿਵੇਂ ਪਾਇਆ ਖਲਾਰਾ। ਲੋਕ ਆਲੇ ਦੁਆਲੇ ਤੋਂ ਗੱਡੀਆਂ ਲੈ ਕੇ ਭੱਜੇ, ਪੂਰਾ ਪਿੰਡ ਇਕੱਠਾ ਹੋ ਗਿਆ। ਹੁਣ ਮੁੰਡੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਲ੍ਹ ਕੱਟ ਕੇ ਆਏ ਪ੍ਰੇਮੀ ਨੂੰ ਅਜਿਹਾ ਪ੍ਰੇਮਿਕਾ ਨੇ ਕੀ ਕਹਿ ਦਿੱਤਾ, ਉਸਦੇ ਘਰਦਿਆਂ ਨੇ ਕੀ ਕਹਿ ਦਿੱਤਾ ਕਿ ਪ੍ਰੇਮੀ ਬਰਦਾਸ਼ਤ ਨਹੀਂ ਕਰ ਪਾਇਆ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATINA POST. ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਬਾਊਂਸਰ ਪ੍ਰੇਮੀ ਨੇ ਕੁੜੀ ਦੇ ਘਰ ਦੇ ਮੂਹਰੇ ਕੁਝ ਅਜਿਹਾ ਕੀਤਾ ਹੈ ਜਿਸ ਦੇ ਨਾਲ ਪੂਰਾ ਪਿੰਡ ਜਿਹੜਾ ਹੈ ਉਹ ਸੁੰਨ ਹੋ ਗਿਆ ਹੈ। ਸਰਪੰਚ ਤੋਂ ਲੈ ਕੇ ਪੰਚ ਤੋਂ ਲੈ ਕੇ ਪੂਰਾ ਪਿੰਡ ਗੱਡੀਆਂ ਲੈ ਕੇ ਘੁੰਮਣ ਲੱਗ ਗਿਆ। ਗੱਡੀਆਂ ਤੇ ਬਿਠਾ ਕੇ ਉਸ ਨੌਜਵਾਨ ਨੂੰ ਹਸਪੀਟਲਾਂ ਦੇ ਵਿੱਚ ਲੈ ਕੇ ਜਾਣ ਲੱਗ ਪਿਆ। ਜੀ ਹਾਂ, ਇਹ ਖਬਰ ਮੁੱਲਾਂਪੁਰ ਦੀ ਹੈ ਜਿੱਥੇ ਕਿ ਇੱਕ ਨੌਜਵਾਨ ਬਾਊਂਸਰ ਜਿਸ ਦਾ ਆਪਣੀ ਪ੍ਰੇਮਿਕਾ ਦੇ ਨਾਲ ਤਕਰੀਬਨ 10 ਸਾਲ ਤੋਂ ਜੋ ਹੈ ਪ੍ਰੇਮ ਸੰਬੰਧ ਸੀ, ਪਰ ਜੋ ਹੈ ਉਹ ਜੇਲ੍ਹ ਦੇ ਵਿੱਚ ਸੀ ਕੁਝ ਕੇ ਮਹੀਨਿਆਂ ਲਈ, ਕਿਉਂਕਿ ਉਸ ਤੇ ਨਸ਼ੇ ਦਾ ਕੇਸ ਪਿਆ ਸੀ। ਨਸ਼ੇ ਦੀ ਬਰਾਮਦੀ ਦੇ ਚੱਕਰ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਸੀ। ਪਰ ਜਦੋਂ ਉਹ ਜੇਲ੍ਹ ਕੱਟ ਕੇ ਬਾਹਰ ਆਇਆ ਤੇ ਉਸਨੇ ਆਪਣੀ ਪ੍ਰੇਮਿਕਾ ਨੂੰ ਕਿਹਾ ਕਿ ਮੇਰੇ ਨਾਲ ਵਿਆਹ ਕਰਵਾ। ਪ੍ਰੇਮਿਕਾ ਇਸ ਗੱਲ ਤੋਂ ਮੁੱਕਰ ਗਈ। ਉਸਨੇ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ। ਫਿਰ ਉਹ ਆਪਣੇ ਮਾਪਿਆਂ ਦੇ ਨਾਲ ਕੁੜੀ ਦੇ ਘਰ ਰਿਸ਼ਤਾ ਲੈ ਕੇ ਗਿਆ, ਜਿਸ ਤੋਂ ਬਾਅਦ ਕੁੜੀ ਦੇ ਘਰਦਿਆਂ ਨੇ ਅਤੇ ਕੁੜੀ ਨੇ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਿਸ ਤੋਂ ਬਾਅਦ ਨੌਜਵਾਨ ਆਪਣੀ ਸਕਾਰਪੀਓ ਗੱਡੀ ਦੇ ਵਿੱਚ ਆਇਆ ਅਤੇ ਕੁੜੀ ਦੇ ਘਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਿਸੇ ਨੇ ਵੀ ਉਸ ਨੂੰ ਘਰ ਦੇ ਅੰਦਰ ਨਹੀਂ ਵੜਨ ਦਿੱਤਾ, ਜਿਸ ਕਰਕੇ ਉਹ ਬਾਹਰ ਹੀ ਜੋ ਹੈ ਉਹ ਜ਼ਹਿਰੀਲਾ ਪਦਾਰਥ ਖਾ ਗਿਆ ਅਤੇ ਜ਼ਹਿਰੀਲੀ ਪਦਾਰਥ ਪੂਰੀ ਬੋਤਲ ਉਸਨੇ ਖਤਮ ਕਰ ਦਿੱਤੀ। ਜਿਸ ਤੋਂ ਬਾਅਦ ਜੋ ਉੱਥੇ ਦੇ ਸਰਪੰਚ ਸੀ ਉਹ ਭੱਜ ਕੇ ਆਏ ਅਤੇ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਲੈ ਗਏ। ਹਾਲਾਂਕਿ ਨੌਜਵਾਨ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਪਰ ਇਸ ਬਾਊਂਸਰ ਬॉयਫ੍ਰੈਂਡ ਨੇ ਜਿਹੜਾ ਹੈ ਉਹ ਆਪਣੀ ਹਾਲਤ ਬਾਰੇ ਨਹੀਂ ਸੋਚਿਆ, ਆਪਣੇ ਜ਼ਿੰਦਗੀ ਬਾਰੇ ਨਹੀਂ ਸੋਚਿਆ, ਬਲਕਿ ਫਰਨੈਲ ਦੀਆਂ ਗੋਲੀਆਂ ਜਿਹੜੀਆਂ ਨੇ ਕਿਹਾ ਜਾ ਰਿਹਾ ਹੈ ਕਿ ਖਾ ਲਈਆਂ ਨੇ ਉਸਨੇ, ਤੇ ਇਸ ਦੀ ਹੁਣ ਜਾਨ ਬਚਾਉਣ ਦੇ ਲਈ ਕਦੀ ਇਸ ਨੂੰ ਡੀਐਮਸੀ ਲੈ ਕੇ ਜਾਇਆ ਜਾ ਰਿਹਾ ਹੈ ਤੇ ਕਦੀ ਪੀਜੀਆਈ ਲੈ ਕੇ ਜਾਇਆ ਜਾ ਰਿਹਾ ਹੈ। ਇਹ ਬਾਊਂਸਰ ਜੋ ਹੈ ਉਹ ਜੇਲ੍ਹ ਦੇ ਵਿੱਚ ਬੰਦ ਸੀ, ਕਿਉਂਕਿ ਇਸ ਤੇ ਨਸ਼ੇ ਦਾ ਜੋ ਹੈ ਉਹ ਨਸ਼ੇ ਦੇ ਕਾਰੋਬਾਰ ਕਹਿ ਲਓ ਜਾਂ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਨੇ ਇਸ ਤੋਂ ਬਰਾਮਦ ਹੋਈਆਂ ਸੀ। ਪਰ ਹੁਣ ਜੋ ਹੈ ਆਪਣੀ ਪ੍ਰੇਮਿਕਾ ਦੇ ਪਿਆਰ ਦੇ ਵਿੱਚ ਇੰਨਾ ਦੀਵਾਨਾ ਹੋ ਗਿਆ ਸੀ ਕਿ ਆਪਣੀ ਪ੍ਰੇਮਿਕਾ ਨੂੰ ਲਗਾਤਾਰ ਕਹਿ ਰਿਹਾ ਸੀ ਕਿ ਮੇਰੇ ਨਾਲ ਵਿਆਹ ਕਰਵਾ, ਮੇਰੇ ਨਾਲ ਵਿਆਹ ਕਰਵਾ, ਪਰ ਪ੍ਰੇਮਿਕਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਪ੍ਰੇਮਿਕਾ ਨੇ ਸਾਫ਼ ਮਨਾ ਕਰ ਦਿੱਤਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ ਹੈ, ਪਰ ਇਹ ਵਿਆਹ ਕਰਵਾਉਣਾ ਚਾਹੁੰਦਾ ਸੀ। ਸੋ ਤੁਸੀਂ ਕੀ ਕਹੋਗੇ ਇਸ ਬਾਊਂਸਰ ਦੇ ਬਾਰੇ, ਕਿ ਇਸ ਬਾਊਂਸਰ ਨੂੰ ਅਜਿਹਾ ਕਰਨਾ ਚਾਹੀਦਾ ਸੀ? ਕਿਸ ਦੀ ਗਲਤੀ ਕਹੋਗੇ ਤੁਸੀਂ, ਕੁੜੀ ਦੀ ਜਾਂ ਮੁੰਡੇ ਦੀ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।